ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਬੜੇ ਚਿਰਾਂ ਬਾਅਦ ਦੁਬਾਰਾ ਤੋਂ ਕਈ ਮਹੀਨਿਆਂ ਬਾਅਦ ਲਾਈਵ ਹੋਣ ਦਾ ਮੌਕਾ ਮਿਲਿਆ। ਪਹਿਲਾਂ ਤਾਂ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਹੌਲੀ ਹੌਲੀ ਜੁੜ ਜਾਓ ਤੇ ਪੰਜ ਹਜ਼ਾਰ ਸਬਸਕ੍ਰਾਈਬਰ ਸਾਨੂੰ ਤੁਸੀਂ ਪਿਆਰ ਦਿੱਤਾ, ਸਾਡੇ ਇਸ ਪਰਿਵਾਰ ਦਾ ਹਿੱਸਾ ਬਣੇ। Vocal Jaagmeet channel ਅਸੀਂ ਸ਼ੁਰੂਆਤ ਕੀਤੀ ਸੀ ਕਿ ਆਮ ਲੋਕਾਂ ਦੀ ਆਵਾਜ਼ ਨੂੰ, ਆਮ ਲੋਕਾਂ ਦੀਆਂ ਗੱਲਾਂ ਨੂੰ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਉੱਥੋਂ ਤੱਕ ਲੈ ਕੇ ਜਾਵਾਂਗੇ ਜਿੱਥੋਂ ਤੱਕ ਕੋਈ ਵੀ ਕਿਸੇ ਦੀ ਆਵਾਜ਼ ਪਹੁੰਚਾਉਂਦਾ ਨਹੀਂ। ਤੇ ਅਸੀਂ ਉਹੀ ਉਪਰਾਲਾ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਹਰ ਉਸ ਆਮ ਬੰਦੇ ਦੀ ਆਵਾਜ਼ ਔਰ ਹਰ ਉਸ ਆਮ ਬੰਦੇ ਦੀ ਗੱਲ ਤੁਹਾਡੇ ਤੱਕ ਪਹੁੰਚਾਈ ਜਾਵੇ ਜਿਸ ਦਾ ਕੋਈ ਵੀ ਗੱਲ ਨਹੀਂ ਸੁਣਦਾ। ਸਾਡੀਆਂ ਕਹਾਣੀਆਂ ਬਹੁਤ ਹੀ ਆਮ ਹੁੰਦੀਆਂ, ਬਹੁਤ ਹੀ ਆਮ ਲੋਕਾਂ ਦੀਆਂ ਕਹਾਣੀਆਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਪਿਆਰ ਵੀ ਦਿੰਦੇ ਹੋ ਤੇ ਜਿਹਦੇ ਵਿੱਚ ਤੁਸੀਂ ਸਾਨੂੰ ਆਲੋਚਨਾ ਵੀ ਕਰਦੇ ਹੋ। ਸਾਡੀ ਬਹੁਤ ਸਾਰੀਆਂ ਵੀਡੀਓਜ਼ ਜਿਨ੍ਹਾਂ ਬਾਰੇ ਤੁਸੀਂ ਆਲੋਚਨਾ ਕੀਤੀ, ਉਹ ਵੀ ਤੁਹਾਡੀਆਂ ਸਿਰ ਮੱਥੇ ਆ, ਕਿਉਂਕਿ ਕੰਮ ਕਰਦਿਆਂ ਤੋਂ ਬਾਅਦ ਹੀ ਪਤਾ ਲੱਗਦਾ ਕਿ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ। ਇਸ ਲਈ ਤੁਸੀਂ ਜ਼ਰੂਰ ਸਾਡਾ ਇਸੇ ਤਰੀਕੇ ਦੇ ਨਾਲ ਸਾਥ ਦਿੰਦੇ ਰਹੋ, ਇਸੇ ਤਰੀਕੇ ਦੇ ਨਾਲ ਸਾਡੇ ਨਾਲ ਜੁੜੇ ਰਹੋ, ਇਸੇ ਤਰੀਕੇ ਦੇ ਨਾਲ ਸਾਨੂੰ ਪਿਆਰ ਦਿੰਦੇ ਰਹੋ, ਸਾਨੂੰ ਹਰ ਮੋੜ 'ਤੇ ਦੱਸਦੇ ਵੀ ਰਹੋ ਕਿ ਕਿੱਥੇ ਕੁਛ ਗਲਤ ਹੋ ਰਿਹਾ, ਕਿੱਥੇ ਕੁਛ ਸਹੀ ਹੈ। ਹਾਲਾਂਕਿ ਪਿਛਲੇ ਕੁਛ ਹਫ਼ਤਿਆਂ ਤੋਂ ਮੇਰੇ ਕੁਛ ਨਿੱਜੀ ਕਾਰਨ ਸੀ, ਨਿੱਜੀ ਰੁਝੇਵੇਂ ਹੋਣ ਕਰਕੇ ਮੈਂ ਬਹੁਤ ਸਾਰੀਆਂ ਵੀਡੀਓ ਨਹੀਂ ਪਾ ਸਕਿਆ, ਤੁਹਾਡੇ ਤੱਕ ਨਹੀਂ ਭੇਜ ਸਕਿਆ, ਉਸ ਕਰਕੇ ਮੈਂ ਮੁਆਫੀ ਚਾਹੁੰਦਾ ਤੇ ਅੱਗੇ ਤੋਂ ਇਹ ਕੋਸ਼ਿਸ਼ ਰਹੇਗੀ ਕਿ ਨਿੱਜੀ ਰੁਝੇਵੇਂ ਜਿੰਨੇ ਮਰਜ਼ੀ ਹੋਣ ਪਰ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਦੀਆਂ ਹੋ ਜਾਣ। ਮੇਰੇ ਕੁਛ ਨਿੱਜੀ ਰੁਝੇਵਿਆਂ ਕਰਕੇ ਪਿਛਲੇ ਹਫ਼ਤੇ ਤੋਂ ਜਾਂ ਦਸ ਦਿਨ ਤੋਂ ਵੀਡੀਓ ਤੁਹਾਡੇ ਤੱਕ ਨਹੀਂ ਪਹੁੰਚ ਰਹੀਆਂ, ਇਸ ਲਈ ਮੈਂ ਸੋਚਿਆ ਕਿ ਲਾਈਵ ਆ ਕੇ ਜ਼ਰੂਰ ਤੁਹਾਡੇ ਤੋਂ ਮਾਫੀ ਮੰਗਾਂ ਤੇ ਇਸ ਕਰਕੇ ਇਹ ਵੀ ਦੱਸਾਂ ਕਿ ਵੀ ਵੀਡੀਓ ਇਸ ਲਈ ਨਹੀਂ ਆ ਰਹੀਆਂ ਕਿ ਤੁਸੀਂ ਇਹ ਇਹ ਨਾ ਸੋਚੋ ਜੇ ਕਿ ਪਤਾ ਨਹੀਂ ਕੀ ਚੱਕਰ ਹੋ ਗਿਆ ਕਿ ਕਿਉਂ ਨਹੀਂ ਵੀਡੀਓ ਆਈਆਂ। ਹੁਣ ਅਗਲੇ ਦੋ ਚਾਰ ਦਿਨਾਂ ਤੋਂ ਫਿਰ ਤੋਂ ਰੈਗੂਲਰ ਇਹ ਸਾਥ ਤੁਹਾਡਾ ਬਣ ਜਾਣਾ, ਫਿਰ ਤੋਂ ਰੈਗੂਲਰ ਅਸੀਂ ਕਹਾਣੀਆਂ, ਆਮ ਲੋਕਾਂ ਦੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਤੇ ਤੁਸੀਂ ਵੀ ਸਾਨੂੰ ਜਿਹੜਾ ਜਿਵੇਂ ਪਹਿਲਾਂ ਹੀ ਪਿਆਰ ਦੇ ਰਹੇ ਹੋ, ਬਹੁਤ ਸਾਰੇ ਕਮੈਂਟਸ ਕਰਦੇ ਹੋ, ਬਹੁਤ ਸਾਰੀ ਆਲੋਚਨਾ ਦਾ ਵੀ ਕਮੈਂਟਸ ਆਉਂਦੇ ਆ, ਇੱਥੋਂ ਤੱਕ ਕਿ ਗਾਲਾਂ ਦੇ ਵੀ ਕਮੈਂਟ ਸਾਨੂੰ ਆਉਂਦੇ ਆ, ਪਰ ਤੁਹਾਡਾ ਪਿਆਰ ਸਿਰ ਮੱਥੇ, ਤੁਸੀਂ ਜੋ ਵੀ ਸੋਚਦੇ ਹੋ, ਜੋ ਵੀ ਕਹਿੰਦੇ ਹੋ, ਉਹ ਸਾਨੂੰ ਸਿਰ ਮੱਥੇ ਆ। ਜ਼ਰੂਰ ਇਸੇ ਤਰੀਕੇ ਦੇ ਨਾਲ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ, ਕਿਉਂਕਿ ਪੰਜ ਹਜ਼ਾਰ ਦਾ ਪਰਿਵਾਰ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਕਦੇ ਸੋਚਿਆ ਨਹੀਂ ਸੀ ਜਦੋਂ ਅੱਜ ਤੋਂ ਛੇ ਸੱਤ ਮਹੀਨੇ, ਸੱਤ ਅੱਠ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ ਤੇ ਕਦੇ ਵੀ ਦਿਮਾਗ 'ਚ ਨਹੀਂ ਆਇਆ ਸੀ ਕਿ ਵੀ ਇਸ ਤਰੀਕੇ ਦੇ ਨਾਲ ਤੁਸੀਂ ਸਾਨੂੰ ਪਿਆਰ ਦਿਓਗੇ।
ਮਨ ਦੇ ਵਿੱਚ ਜਰਾ ਵੀ ਨਹੀਂ ਸੀਗਾ ਕਿ ਇੰਨੀ ਜਲਦੀ ਤੁਸੀਂ ਸਾਡਾ ਇਸ ਤਰੀਕੇ ਦਾ ਪਰਿਵਾਰ ਬਣ ਜਾਓਗੇ। ਪੰਜ ਹਜ਼ਾਰ ਤੋਂ ਵੱਧ ਦਾ ਹੁਣੇ ਪਰਿਵਾਰ ਜੁੜ ਗਿਆ। ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਸੀ ਕਿ ਉਸੇ ਦਿਨ ਹੀ ਤੁਹਾਡੇ ਰੂਬਰੂ ਹੋਵਾਂ, ਤੁਹਾਡਾ ਧੰਨਵਾਦ ਕਰਾਂ, ਪਰ ਤੁਸੀਂ ਮੇਰੀ ਥੋੜ੍ਹੀ ਜਿਹੀ ਨਿੱਜੀ ਕਾਰਨ ਸੀ, ਕੁਛ ਨਿੱਜੀ ਰੁਝੇਵੇਂ ਹੋਣ ਕਰਕੇ ਮੈਂ ਤੁਹਾਡੇ ਰੂਬਰੂ ਨਹੀਂ ਹੋ ਪਾਇਆ। ਤੁਸੀਂ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸ ਦਿਓ ਮੇਰੀ ਆਵਾਜ਼ ਸਾਫ਼ ਆ ਰਹੀ ਹੈ। ਦੋ ਵੀਰ ਜਿਹੜੇ ਜੁੜੇ ਆ, ਉਹਨਾਂ ਦੇ ਨਾਮ ਤਾਂ ਮੈਨੂੰ ਹਜੇ ਤੱਕ ਸ਼ੋਅ ਨਹੀਂ ਹੋਏ ਕਿ ਕੌਣ ਜੁੜ ਗਏ ਨੇ, ਪਰ ਕਿਰਪਾ ਕਰਕੇ ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਮੈਂ ਤੁਹਾਡੇ ਨਾਮ ਵੀ ਲੈ ਸਕਾਂ। ਮੈਨੂੰ ਇੰਨਾ ਕੁ ਪਤਾ ਲੱਗ ਜੇ ਮੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਬੰਦੇ ਆ। ਪੰਜ ਹਜ਼ਾਰ ਦਾ ਪਰਿਵਾਰ ਹੈ। ਤੁਸੀਂ ਜ਼ਰੂਰ ਮੈਨੂੰ ਆਪਣੇ ਨਾਮ ਤੇ ਇਹ ਵੀ ਦੇਖ ਦੱਸਿਓ ਜੇ ਤੁਸੀਂ ਦੇਖ ਕਿੱਥੇ ਰਹੇ ਹੋ। ਚਾਹੇ ਤੁਸੀਂ ਵੀਡੀਓ ਲਾਈਵ ਤੋਂ ਹੋਣ ਤੋਂ ਬਾਅਦ ਵੀ ਬਾਅਦ ਕਰਿਓ ਜੇ। ਇਹ ਤਾਂ ਮੇਰਾ ਭਰਾ ਵਿੱਕੀ ਹੈ, ਫੋਟੋਗ੍ਰਾਫੀ ਵਿੱਕੀ ਬਾਈ ਮੇਰੀ ਵੀ, ਇਹ ਤਾਂ ਮੇਰਾ ਸਾਥੀ ਹੈ। ਇਹਦੇ ਬਿਨਾਂ ਪੰਜ ਹਜ਼ਾਰ ਚੈਨਲ ਸਬਸਕ੍ਰਾਈਬਰ ਹੋਣੇ ਇੰਪੋਸੀਬਲ, ਕਿਉਂਕਿ ਜੇਕਰ ਇਹ ਨਾ ਹੋਵੇ ਤਾਂ ਕੈਮਰਾ ਕੌਣ ਚਲਾਵੇ, ਲੋਕਾਂ ਦੀ ਤਸਵੀਰਾਂ ਕੌਣ ਕੈਪਚਰ ਕਰੇ, ਲੋਕਾਂ ਦੀਆਂ ਗੱਲਾਂ ਕੌਣ ਕੈਪਚਰ ਕਰੇ। ਉਹ ਕਹਾਣੀਆਂ ਜਿਹੜੀਆਂ ਅਸੀਂ ਤੁਹਾਡੇ ਲੈ ਕੇ ਆਉਂਦੇ ਹਾਂ, ਉਹ ਵਿੱਕੀ ਹੀ ਉਹਦਾ ਮੇਰਾ ਨਾਲ ਮੇਰਾ ਸਾਥੀ ਹੁੰਦਾ ਕੈਮਰਾ ਤੇ, ਕਿਉਂਕਿ ਉਹ ਪਰਦੇ ਦੇ ਪਿੱਛੇ ਹੁੰਦਾ, ਇਸ ਲਈ ਉਹ ਦਿਖਦਾ ਨਹੀਂ, ਪਰ ਸਭ ਤੋਂ ਵੱਡਾ ਕੰਮ ਉਸੇ ਦਾ। ਤੁਸੀਂ ਜਿੱਥੋਂ ਜਿੱਥੋਂ ਵੀ ਜੁੜ ਰਹੇ ਹੋ ਇਸ ਪਰਿਵਾਰ ਦੇ ਨਾਲ, ਪੰਜ ਹਜ਼ਾਰ ਸਬਸਕ੍ਰਾਈਬਰ ਦਾ ਪਰਿਵਾਰ ਹੈ, ਤੁਸੀਂ ਇਹ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਏਰੀਏ 'ਚੋਂ ਸਾਡੇ ਨਾਲ ਜੁੜੇ ਹੋ, ਤਾਂ ਜੋ ਇੱਕ ਰਿਲੇਸ਼ਨ ਬਣਦਾ ਰਹੇ। ਮੈਂ ਹੁਣ ਇਹ ਕੋਸ਼ਿਸ਼ ਕਰਿਆ ਕਰੂੰਗਾ ਹਫਤੇ ਦੇ ਵਿੱਚ ਜ਼ਰੂਰ ਤੁਹਾਡੇ ਰੂਬਰੂ ਹੋਇਆ ਕਰਾਂਗੇ, ਲਾਈਵ ਗੱਲਾਂ ਬਾਤਾਂ ਜ਼ਰੂਰ ਕਰਿਆ ਕਰਾਂਗੇ, ਇੱਕ ਦਿਨ ਐਸਾ ਜ਼ਰੂਰ ਕੱਢਿਆ ਕਰਾਂਗੇ। ਅਤੇ ਮੈਨੂੰ ਇਹ ਵੀ ਜ਼ਰੂਰ ਦੱਸ ਦਿਓ ਕਿ ਆਵਾਜ਼ ਮੇਰੀ ਆ ਰਹੀ ਹੈ ਕਿ ਨਹੀਂ ਆ ਰਹੀ। ਹੁਣ ਗੱਲ ਆਪਾਂ ਕਰਦੇ ਹਾਂ ਕਿ ਜਿੱਦਾਂ ਜਿਹੜਾ ਤੁਸੀਂ ਇਹ ਪਰਿਵਾਰ ਦਿੱਤਾ, ਅਸੀਂ ਕਦੇ ਸੋਚਿਆ ਨਹੀਂ ਸੀ। ਮੈਂ ਤੇ ਵਿੱਕੀ ਨੇ ਜਦੋਂ ਸ਼ੁਰੂਆਤ ਕੀਤੀ, ਅਸੀਂ ਚੈਨਲ Vocal Jaagmeet ਨਾਮ ਤੇ ਚੈਨਲ ਸ਼ੁਰੂ ਕੀਤਾ, ਅਸੀਂ ਇਹੀ ਸੋਚਿਆ ਸੀ ਕਿ ਆਮ ਲੋਕਾਂ ਦੀਆਂ ਗੱਲਾਂ, ਆਮ ਲੋਕਾਂ ਦੀਆਂ ਬਾਤਾਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਉਹੀ ਉਪਰਾਲਾ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਸਫਲ ਵੀ ਹੋਏ ਹਾਂ, ਬਹੁਤ ਸਾਰਾ ਅਸਫਲਤਾ ਵੀ ਸਾਨੂੰ ਮਿਲੀ ਹੈ, ਕਿਉਂਕਿ ਕਈ ਵਾਰੀ ਇਹੋ ਜਿਹੀਆਂ ਸਟੋਰੀਆਂ ਵੀ ਅਸੀਂ ਤੁਹਾਡੇ ਰੂਬਰੂ ਕੀਤੀਆਂ ਜਿਹੜੀਆਂ ਲਗਭਗ ਬਹੁਤ ਕੁਛ ਪ੍ਰਤੀਸ਼ਤ ਲੋਕਾਂ ਨੂੰ ਚੰਗੀਆਂ ਵੀ ਨਹੀਂ ਲੱਗੀਆਂ, ਪਰ ਉਹਨਾਂ 'ਤੇ ਜਿਹੜਾ ਤੁਸੀਂ ਸਾਨੂੰ ਸੁਝਾਅ ਵੀ ਦਿੰਦੇ ਹੋ, ਸਾਨੂੰ ਕਮੈਂਟਸ ਵੀ ਕਰਦੇ ਹੋ, ਨੈਗੇਟਿਵ ਕਮੈਂਟ ਵੀ ਕਰਦੇ ਹੋ, ਆਲੋਚਨਾ ਵੀ ਕਰਦੇ ਹੋ, ਗਲਤ ਵੀ ਬੋਲਦੇ ਹੋ, ਪਰ ਉਹ ਤੁਹਾਡਾ ਸਾਰੇ ਦਾ ਸਾਰਾ ਪਿਆਰ ਸਾਡਾ ਸਿਰ ਮੱਥੇ ਆ। ਤੁਸੀਂ ਜੋ ਵੀ ਕਹਿੰਦੇ ਹੋ, ਅਸੀਂ ਉਸ ਤੋਂ ਅੱਗੇ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ। ਪੰਜ ਜਣੇ ਮੇਰੇ ਵੀਰ ਵੇਖ ਰਹੇ ਆ ਤੇ ਕਿਰਪਾ ਕਰਕੇ ਮੈਨੂੰ ਜ਼ਰੂਰ ਇਹ ਦੱਸ ਦਿਓ ਕਿ ਤੁਸੀਂ ਕਿੱਥੇ ਕਿੱਥੋਂ ਦੇਖ ਰਹੇ ਹੋ, ਕੀ ਕੀ ਨਾਮ ਹੈ ਤੁਹਾਡੇ, ਤੇ ਆਪਾਂ ਕੋਈ ਗੱਲਬਾਤ ਵੀ ਜੇਕਰ ਤੁਸੀਂ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ ਕਿ ਤੁਹਾਡੀ ਵੀਡੀਓ ਦੇ ਵਿੱਚ ਇਹ ਹੋਰ ਸੁਧਾਰ ਚਾਹੀਦਾ, ਤਾਂ ਹੋਰ ਕੁਝ ਜੇਕਰ ਤੁਹਾਨੂੰ ਚਾਹੀਦਾ ਕਿ ਤੁਸੀਂ ਸਾਡੀਆਂ ਵੀਡੀਓ ਦੇ ਵਿੱਚ ਕੋਈ ਸੁਧਾਰ ਚਾਹੁੰਦੇ ਹੋ ਜਾਂ ਸਾਡੀਆਂ ਵੀਡੀਓ ਦੇ ਵਿੱਚ ਤੁਸੀਂ ਚਾਹੁੰਦੇ ਕਿ ਇਹ ਚੀਜ਼ਾਂ ਅਸੀਂ ਨਾ ਕਰੀਏ, ਜਾਂ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਆਹ ਆਹ ਕੁਛ ਵੀ ਲੈ ਕੇ ਆਈਏ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸੋ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਤਾਂ ਬਹੁਤ ਮਨ ਨੂੰ ਤੁਹਾਡੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਊਗੀ ਕਿ ਇੱਕ ਐਸਾ ਪਰਿਵਾਰ ਜਿਹੜਾ ਮੇਰੇ ਨਾਲ ਜੁੜਿਆ, ਉਹਦੇ ਕਦੇ ਵੀ ਲਾਈਵ ਹੋ ਕੇ ਤੁਹਾਡੀ ਨਾਲ ਗੱਲਬਾਤ ਕਰਨ ਦੀ ਮੌਕਾ ਨਹੀਂ ਬਣਿਆ, ਪਰ ਹੁਣ ਇਹ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਡੇ ਨਾਲ ਹੋਵਾਂ, ਲਾਈਵ ਜੁੜਾਂ ਅਤੇ ਲਾਈਵ ਜੁੜਿਆ ਕਰਾਂ ਅਤੇ ਤੁਹਾਡੇ ਵਿਚਾਰ, ਤੁਹਾਡੇ ਸੁਝਾਅ ਹਮੇਸ਼ਾ ਜਾਣਦਾ ਰਿਹਾ ਕਰਾਂ। ਪਹਿਲਾਂ ਮੈਂ ਸ਼ੁਰੂ 'ਚ ਕੋਸ਼ਿਸ਼ ਕੀਤੀ ਸੀ ਕਿ ਹੋਇਆ ਕਰਾਂ, ਪਰ ਹੁਣ ਕੁਛ ਰੁਝੇਵਿਆਂ ਕਰਕੇ ਨਹੀਂ ਹੋ ਪਾ ਰਹੇ, ਪਰ ਹੁਣ ਅੱਗੇ ਤੋਂ ਇਹ ਕੋਸ਼ਿਸ਼ ਕਰ ਰਹੂਗੀ। ਪਰ ਵੀਡੀਓ ਨੂੰ ਵੀ ਲਾਈਕ ਵੀ ਜ਼ਰੂਰ ਕਰ ਦਿਓ, ਕਮੈਂਟ ਵੀ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਦਾ ਤਾਂ ਤੁਸੀਂ ਬਟਨ ਨੱਪਣਾ ਭੁੱਲਿਆ ਹੀ ਨਾ ਕਰੋ, ਕਿਉਂਕਿ Vocal Jaagmeet ਚੈਨਲ ਕੋਈ ਬਹੁਤ ਵੱਡਾ ਚੈਨਲ ਨਹੀਂ, ਅਸੀਂ ਬਹੁਤ ਹੀ ਡੀਂਗਾ ਨਹੀਂ ਮਾਰਦੇ ਕਿ ਅਸੀਂ ਬਹੁਤ ਵੱਡੇ ਹਾਂ। ਅਸੀਂ ਵੀ ਥੋ ਆਮ ਬੰਦੇ ਹੀ ਹਾਂ, ਆਮ ਲੋਕਾਂ ਦੀਆਂ ਗੱਲਾਂ ਕਰਦੇ ਹਾਂ, ਆਮ ਲੋਕਾਂ ਨਾਲ ਗੱਲਾਂ ਕਰਦੇ ਹਾਂ, ਉਹਨਾਂ ਲੋਕਾਂ ਦੀਆਂ ਦੀਆਂ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ। ਸਾਡੇ ਚੈਨਲ ਤੋਂ ਸਾਡੇ ਚੈਨਲ ਤੋਂ ਜਿਹੜੀਆਂ ਵੀ ਜਿਹੜੀਆਂ ਵੀ ਵੀਡੀਓਜ਼ ਆਉਂਦੀਆਂ ਨੇ ਉਹ ਇਸ ਤਰੀਕੇ ਦੀਆਂ ਹੁੰਦੀਆਂ ਨੇ ਕਿ ਬਹੁਤ ਸਾਰੀਆਂ ਕਹਾਣੀਆਂ, ਤੁਹਾਡੇ ਹੱਸਦੇ ਚਿਹਰਿਆਂ ਦੀਆਂ ਕਹਾਣੀਆਂ ਅਸੀਂ ਤੁਹਾਡੇ ਕੋਲੇ ਲੈ ਕੇ ਆਏ ਅਤੇ ਉਹ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਉਹਨਾਂ ਨੇ ਆਪਣੇ ਦੁੱਖ ਦੱਸੇ। ਉਹਨਾਂ ਚਿਹਰਿਆਂ ਦੇ ਪਿੱਛੇ ਲੁਕੇ ਦੁੱਖ ਅਸੀਂ ਤੁਹਾਡੇ ਰੂਬਰੂ ਕੀਤੇ, ਉਹ ਤੁਹਾਡੇ ਤੱਕ ਕਹਾਣੀਆਂ ਲਿਆਈਆਂ ਅਤੇ ਉਹਨਾਂ ਦਾ ਅਸਲੀਅਤ, ਉਹਨਾਂ ਦੇ ਦਰਦ, ਉਹਨਾਂ ਦੇ ਉਹਨਾਂ ਦੇ ਜਿਹੜੇ ਵੀ ਤਕਲੀਫਾਂ ਸੀ ਉਹ ਤੁਹਾਡੇ ਤੱਕ ਆਏ। ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਹੌਸਲਾ ਦਿਓ, ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਪੰਜ ਹਜ਼ਾਰ ਸਬਸਕ੍ਰਾਈਬਰ ਤੁਸੀਂ ਕੀਤੇ, ਇਸ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਤੁਹਾਡੇ ਬਿਨਾਂ ਤਾਂ ਪੋਸੀਬਿਲਿਟੀ ਹੈ ਹੀ ਨਹੀਂ ਕਿ ਤੁਸੀਂ ਕਿ ਪੰਜ ਹਜ਼ਾਰ ਸਬਸਕ੍ਰਾਈਬਰ ਦਾ ਪਰਿਵਾਰ ਹੋ ਜੇ। ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਰਾ ਤੁਹਾਡਾ ਹੈ। ਤੁਸੀਂ ਹੀ ਨਾ ਹੋਵੋ ਤਾਂ ਅਸੀਂ ਹੋ ਹੀ ਨਹੀਂ ਸਕਦੇ, ਸਾਡੀ ਹੋਂਦ ਨਹੀਂ ਹੋ ਸਕਦੀ। ਤੁਸੀਂ ਜਿਹੜਾ ਸਾਨੂੰ ਪਿਆਰ ਦਿੰਦੇ ਹੋ, ਸਾਡੇ ਸਾਨੂੰ ਸ਼ਾਬਾਸ਼ ਦਿੰਦੇ ਹੋ, ਉਹ ਵੀ ਸਾਡੇ ਸਿਰ ਮੱਥੇ ਆ। ਕਈ ਵਾਰੀ ਤੁਸੀਂ ਸਾਨੂੰ ਐਸੇ ਵੀ ਵਿਚਾਰ ਦੇ ਦਿੰਦੇ ਹੋ ਕਿ ਜਿਹੜੇ ਨਹੀਂ ਵਧੀਆ ਲੱਗਦੇ, ਪਰ ਉਹ ਵੀ ਸਿਰ ਮੱਥੇ ਆ, ਕਿਉਂਕਿ ਤੁਸੀਂ ਹੀ ਅਸਮਾਨੀ ਚੜ੍ਹਾਉਣ ਵਾਲੇ ਹੋ ਅਤੇ ਤੁਸੀਂ ਹੀ ਸਾਨੂੰ ਸਾਰਾ ਕੁਛ ਦੇਣ ਵਾਲੇ ਹੋ। ਪੰਜ ਹਜ਼ਾਰ ਦਾ ਪਰਿਵਾਰ ਇਸ ਤਰੀ ਐਵੇਂ ਨਹੀਂ ਬਣ ਗਿਆ ਕਿ ਹਰ ਇੱਕ ਇੱਕ ਸ਼ਖਸ ਹੈ ਜਿਹੜਾ ਪੰਜ ਹਜ਼ਾਰ ਇਸ ਪਰਿਵਾਰ ਦਾ Vocal Jaagmeet ਚੈਨਲ ਦਾ ਬਵੰਜਾ ਸੌ ਤੋਂ ਉੱਪਰ ਸਬਸਕ੍ਰਾਈਬਰ ਹੋ ਗਏ ਨੇ। ਇੱਕ ਇੱਕ ਮੈਂਬਰ ਹੈ ਜਿਹੜਾ ਉਹ ਵੈਲਿਊ ਸਾਡੇ ਲਈ ਇੱਕ ਇੱਕ ਮੈਂਬਰ ਦੀ ਜਿਹੜੀ ਅਹਿਮੀਅਤ ਹੈ, ਇੱਕ ਇੱਕ ਸਬਸਕ੍ਰਾਈਬਰ ਦੀ ਜਿਹੜੀ ਅਹਿਮੀਅਤ ਉਹ ਬਹੁਤ ਵੈਲਿਊਏਬਲ ਹੈ, ਕਿਉਂਕਿ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਵੀ ਅਸੀਂ ਵੀ ਇਸ ਤਰੀਕੇ ਦੇ ਨਾਲ ਇੰਨੀ ਜਲਦੀ ਇਸ ਇੱਕ ਆਪਣੇ ਆਪ ਨੂੰ ਮੁਕਾਮ 'ਤੇ ਲੈ ਆਵਾਂਗੇ ਕਿ ਜਿਸ ਦੇ ਵਿੱਚ ਸਾਨੂੰ ਇੱਕ ਇੱਕ ਸਾਡੀ ਪਹਿਚਾਣ ਬਣ ਜੂਗੀ। ਪੰਜ ਹਜ਼ਾਰ ਦਾ ਪਰਿਵਾਰ ਹੈ ਅਤੇ ਵਿਊ ਬਹੁਤ ਵਧੀਆ ਆ ਰਹੇ ਨੇ, ਤੁਸੀਂ ਬਹੁਤ ਚੰਗਾ ਰਿਸਪੋਂਸ ਦੇ ਰਹੇ ਹੋ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਕਿ ਹਰ ਉਸ ਤਰੀਕੇ ਦੇ ਨਾਲ ਹਰ ਉਸ ਸ਼ਖਸ ਦੀ ਗੱਲ, ਹਰ ਤੁਹਾਡਾ ਜਿਹੜਾ ਦਿੱਤਾ ਹੋਇਆ ਫੀਡਬੈਕ ਹੁੰਦਾ, ਹਰ ਕਮੈਂਟ ਤੁਹਾਡਾ ਮੈਂ ਪੜ੍ਹਦਾ, ਹਰ ਕਮੈਂਟ 'ਤੇ ਚਾਹੇ ਉਸ 'ਤੇ ਹੁਣ ਕਿਉਂਕਿ ਬਹੁਤ ਜ਼ਿਆਦਾ ਕਮੈਂਟ ਆਉਣ ਲੱਗ ਗਏ, ਉਹਦਾ ਰਿਪਲਾਈ ਜਾਂ ਉਸ ਨੂੰ ਉਹਦੇ 'ਤੇ ਆਪਣਾ ਰਿਐਕਸ਼ਨ ਦੇਣਾ ਔਖਾ ਹੁੰਦਾ, ਪਰ ਮੈਂ ਬਹੁਤ ਕੋਸ਼ਿਸ਼ ਕਰਦਾ ਕਿ ਹਰ ਕਮੈਂਟ ਪੜ੍ਹਿਆ ਜਾਵੇ, ਚਾਹੇ ਉਹ ਚੰਗਾ ਹੋਵੇ, ਚਾਹੇ ਉਹ ਮਾੜਾ ਹੋਵੇ, ਚਾਹੇ ਉਹ ਸਾਡੇ ਹੱਕ 'ਚ ਹੋਵੇ, ਚਾਹੇ ਉਹ ਸਾਡੇ ਉਲਟ ਹੋਵੇ। ਮੈਂ ਜ਼ਰੂਰ ਕੋਸ਼ਿਸ਼ ਕਰਦਾ ਕਿ ਉਹ ਕਮੈਂਟ ਪੜ੍ਹਾਂ। ਤੁਸੀਂ ਪੰਜ ਹਜ਼ਾਰ ਪਰਿਵਾਰ ਦਾ ਜਿਹੜਾ ਸਬਸਕ੍ਰਾਈਬਰ ਦਾ ਪਰਿਵਾਰ ਦਿੱਤਾ, ਉਹਦੇ ਲਈ ਤੁਹਾਡਾ ਸ਼ੁਕਰਾਨਾ ਮੈਂ ਕਰ ਹੀ ਨਹੀਂ ਸਕਦਾ। ਪਲੀਜ਼ ਜਿੰਨੇ ਵੀ ਵੀਰ ਮੇਰੇ ਵੇਖ ਰਹੇ ਆ ਸਾਨੂੰ, ਉਹ ਕਿਰਪਾ ਕਰਕੇ ਜ਼ਰੂਰ ਇਹ ਆਪਣੇ ਆਪਣੇ ਥਾਂ ਤੋਂ ਜ਼ਰੂਰ ਲਿਖ ਦਿਓ ਕਿ ਤੁਸੀਂ ਕਿੱਥੋਂ ਸਾਨੂੰ ਦੇਖ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਤਾਂ ਇੱਕ ਰਿਲੇਸ਼ਨ ਬਣ ਜਾਏ। ਮੈਂ ਹਰ ਵਾਰ ਕੋਸ਼ਿਸ਼ ਕਰਿਆ ਕਰੂੰਗਾ ਕਿ ਹਫਤੇ ਦੇ ਵਿੱਚ ਇੱਕ ਵਾਰ ਤੁਹਾਡੇ ਰੂਬਰੂ ਹੋਇਆ ਕਰਾਂ, ਲਾਈਵ ਜ਼ਰੂਰ ਤੁਹਾਡੇ ਨਾਲ ਜੁੜਿਆ ਕਰਾਂ। ਇਸ ਲਈ ਮੇਰੀ ਕੋਸ਼ਿਸ਼ ਹੈ ਕਿ ਹੁਣ ਪਿਛਲੇ ਇੱਕ ਹਫਤੇ ਤੋਂ ਦਸ ਤਰੀਕ ਤੋਂ ਲੈ ਕੇ ਹੁਣ ਅੱਜ ਤੇਈ ਤਰੀਕ ਹੋ ਗਈ, ਬਾਰਾਂ ਤੇਰਾਂ ਦਿਨ ਹੋ ਚੁੱਕੇ ਨੇ ਸਾਡੀਆਂ ਵੀਡੀਓ ਨਹੀਂ ਆਈਆਂ। ਇਸ ਲਈ ਉਹਦੇ ਲਈ ਮੈਂ ਮਾਫੀ ਚਾਹੁੰਦਾ ਅਤੇ ਮੇਰੀ ਅੱਗੇ ਤੋਂ ਹੁਣ ਪ੍ਰੋਮਿਸ ਹੈ ਕਿ ਹੁਣ ਅਗਲੇ ਦੋ ਚਾਰ ਦਿਨਾਂ ਤੋਂ ਇਹ ਸਿਸਟਮ, ਇਹ ਸਿਲਸਿਲਾ ਰੈਗੂਲਰ ਫਿਰ ਤੋਂ ਚੱਲ ਪਊਗਾ। ਇਸ ਲਈ ਮੈਂ ਲਾਈਵ ਆ ਕੇ ਦੱਸਣਾ ਵੀ ਚਾਹੁੰਦਾ ਸੀਗਾ ਕਿ ਕੋਈ ਮੇਰੇ ਨਿੱਜੀ ਕਾਰਨ ਸੀ, ਕੋਈ ਮੇਰੇ ਨਿੱਜੀ ਰੁਝੇਵੇਂ ਹੋਣ ਕਰਕੇ ਮੈਂ ਆਪਣੀਆਂ ਜਿਹੜੀਆਂ ਵੀਡੀਓ ਹੈ ਉਹ ਨਹੀਂ ਤੁਹਾਡੇ ਤੱਕ ਪਹੁੰਚਾ ਸਕਿਆ, ਪਰ ਹੁਣ ਅਗਲੇ ਇੱਕ ਦੋ ਦਿਨਾਂ ਤੱਕ ਅਸੀਂ ਆਪਣਾ ਇਹ ਸਿਲਸਿਲਾ ਦੁਬਾਰਾ ਸ਼ੁਰੂ ਕਰ ਦਿਆਂਗੇ। ਆਪਣਾ ਜ਼ਰੂਰ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਪੰਜ ਹਜ਼ਾਰ ਪਰਿਵਾਰ ਦਾ ਸਬਸਕ੍ਰਾਈਬਰ ਦਾ ਜਿਹੜਾ ਤੁਸੀਂ ਪਰਿਵਾਰ ਦਿੱਤਾ, ਉਹਦੇ ਲਈ ਬਹੁਤ ਬਹੁਤ ਸ਼ੁਕਰਾਨਾ। ਵੀਡੀਓ ਨੂੰ ਇਸ ਨੂੰ ਲਾਈਕ ਵੀ ਕਰ ਦਿਓ ਅਤੇ ਆਪਣਾ ਜ਼ਰੂਰ ਇਹ ਦੱਸ ਦਿਓ ਕਿ ਤੁਸੀਂ ਕਿੱਥੋਂ ਕਿੱਥੋਂ ਸਾਨੂੰ ਦੇਖਦੇ ਹੋ, ਜੁੜੇ ਸਾਡੇ ਨਾਲ ਜੁੜੇ ਹੋ, ਸਾਡਾ ਇੱਕ ਪਰਿਵਾਰ ਦਾ ਹਿੱਸਾ ਬਣੇ ਹੋ, ਸਾਡੀ ਹੌਸਲਾ ਅਫਜ਼ਾਈ ਕਰਦੇ ਹੋ। ਤੁਸੀਂ ਜ਼ਰੂਰ ਇਹ ਕਿਰਪਾ ਕਰਕੇ ਦੱਸੋ ਕਿ ਤੁਸੀਂ ਜੁੜੇ ਕਿਹੜੇ ਕਿਹੜੇ ਸ਼ਹਿਰਾਂ ਤੋਂ। ਇਹ ਕਮੈਂਟ ਜ਼ਰੂਰ ਸਾਨੂੰ ਦੱਸਿਓ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਇਹ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਜੇ। ਅਤੇ ਜਿਹੜੇ ਸੁਝਾਅ ਤੁਹਾਡੇ ਆਉਂਦੇ ਆ ਉਹ ਵੀ ਮੈਂ ਉਹ ਵੀ ਮੈਂ ਸਿਰ ਮੱਥੇ ਮੰਨਦਾ। ਉਹ ਹਰ ਵੀਡੀਓ 'ਚ ਕੋਸ਼ਿਸ਼ ਕਰੂੰਗਾ ਕਿ ਅੱਗੇ ਤੋਂ ਜਿਹੜੇ ਸੁਝਾਅ ਤੁਹਾਡੇ ਦਿੱਤੇ ਆ ਕਿ ਉਹ ਮੈਂ ਉਹਨਾਂ ਨੂੰ ਅਪਣਾਵਾਂ। ਤੁਸੀਂ ਇਹ ਕੀ ਚਾਹੁੰਦੇ ਹੋ ਕਿ ਮੈਂ ਕਿਹੜੀ ਵੀਡੀਓ ਦਾ, ਜਿਹੜੀ ਵੀਡੀਓ ਹੁੰਦੀ ਹੈ ਸਾਡੀ, ਉਹਦੇ ਵਿੱਚ ਤੁਸੀਂ ਕੀ ਬਦਲਾਅ ਚਾਹੁੰਦੇ ਹੋ, ਕੀ ਤੁਸੀਂ ਰੋਕਣਾ ਚਾਹੁੰਦੇ ਹੋ, ਕੀ ਤੁਸੀਂ ਚਾਹੁੰਦੇ ਹੋ ਕਿ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ, ਉਹਦੇ ਵੀਡੀਓਜ਼ ਦੇ ਵਿੱਚ ਐਡ ਕੀਤਾ ਜਾਵੇ, ਜਾਂ ਜਿਹੜੇ ਵਿਸ਼ੇ ਅਸੀਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਬਦਲ ਦਈਏ, ਉਹ ਵਿਸ਼ਿਆਂ ਨੂੰ ਬਦਲ ਦਈਏ, ਉਹ ਉਹ ਕਹਾਣੀਆਂ ਨੂੰ ਬਦਲ ਦਈਏ, ਜਾਂ ਤੁਸੀਂ ਕੁਛ ਹੋਰ ਚਾਹੁੰਦੇ ਹੋ। ਇਸ ਕਰਕੇ ਕਿਰਪਾ ਕਰਕੇ ਮੈਨੂੰ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦਿਓ ਤੁਸੀਂ, ਕਿਉਂਕਿ ਤੁਹਾਡੀ ਰਾਏ ਦੇ ਨਾਲ ਹੀ ਇਹ ਸਾਰਾ ਕੁਛ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਛ ਪੋਸੀਬਲ ਹੋ ਸਕਦਾ। ਹਾਲਾਂਕਿ ਮੇਰਾ ਚਿਹਰਾ ਭਾਵੇਂ ਨਵਾਂ ਹੈ, ਪਰ ਮੈਂ ਤੁਹਾਡੇ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਹਾਂ। ਤੁਹਾਡੇ ਕਰਕੇ ਹੀ ਇਹ ਚੈਨਲ ਚੱਲ ਰਿਹਾ, ਤੁਹਾਡੇ ਸਿਰ 'ਤੇ ਹੀ ਇਹ ਚੈਨਲ ਚੱਲ ਰਿਹਾ। ਮੇਰਾ ਭਰਾ ਵਿੱਕੀ ਹੈ, ਉਹਦੀ ਸਭ ਤੋਂ ਵੱਡਾ ਯੋਗਦਾਨ ਹੈ। ਉਹ ਕੈਮਰਾ ਚਲਾਉਂਦਾ ਹੈ, ਪਰਦੇ ਦੇ ਪਿੱਛੇ ਰਹਿੰਦਾ, ਮੇਰਾ ਚਿਹਰਾ ਅੱਗੇ ਆਉਂਦਾ, ਪਰ ਵਿੱਕੀ ਦੇ ਕਰਕੇ ਬਹੁਤ ਮੇਰੀ ਮਦਦ ਹੁੰਦੀ ਹੈ, ਕਿਉਂਕਿ ਉਹਦੀ ਉਹ ਕੈਪਚਰ ਕਰਦਾ ਅਤੇ ਤਾਂ ਹੀ ਸਾਰਾ ਇਹ ਹੋ ਪਾਉਂਦਾ। ਇਸ ਲਈ ਫਿਰ ਤੋਂ ਦੁਬਾਰਾ ਤੋਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਸ ਬਾਰਾਂ ਤੇਰਾਂ ਦਿਨਾਂ ਤੋਂ ਜਿਹੜੀਆਂ ਵੀਡੀਓ ਨਹੀਂ ਅਸੀਂ ਦੇ ਪਾਏ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਅੱਗੇ ਇੱਕ ਦੋ ਦਿਨਾਂ ਤੋਂ ਫੇਰ ਤੋਂ ਇਹ ਸਿਲਸਿਲਾ ਰੈਗੂਲਰ ਚੱਲ ਪਊਗਾ। ਅਤੇ ਪੰਜ ਹਜ਼ਾਰ ਦਾ ਪਰਿਵਾਰ ਬਣਾਉਣ ਲਈ, ਸਬਸਕ੍ਰਾਈਬਰ ਦਾ ਪਰਿਵਾਰ ਬਣਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਹੌਸਲਾ ਅਫਜ਼ਾਈ ਇਸੇ ਤਰੀਕੇ ਦੇ ਨਾਲ ਕਰਦੇ ਰਹੋ ਅਤੇ ਸਾਡੇ ਦੇ ਨਾਲ ਜੁੜੇ ਰਹੋ, ਵੇਖਦੇ ਰਹੋ Vocal Jaagmeet ਅਤੇ ਇਸੇ ਤਰੀਕੇ ਦੇ ਨਾਲ ਪਿਆਰ ਕਰਦੇ ਰਹੋ। ਅਤੇ ਆਪਣਾ ਕਮੈਂਟ ਵੀ ਜਦੋਂ ਵੀ ਕਰੋ, ਇਹ ਵੀਡੀਓ ਵੇਖੋ ਚਾਹੇ ਲਾਈਵ ਤੋਂ ਬਾਅਦ ਵੇਖੋ, ਤਾਂ ਇਹ ਜ਼ਰੂਰ ਕਮੈਂਟ ਕਰਿਓ ਜੇ ਕਿ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਸਾਡੇ ਨਾਲ ਜੁੜੇ ਹੋ। ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।